ਕੋਲੈਸਟ੍ਰੋਲ ਨੂੰ ਦੋ ਤਰ੍ਹਾਂ 'ਚ ਦੇਖਿਆ ਜਾਂਦਾ ਹੈ ਜੀ, ਲੋ ਡੈਂਸਿਟੀ ਲਿਪੋਪ੍ਰੋਟੀਨ ਤੇ ਹਾਈ ਡੈਂਸਿਟੀ ਲਿਪੋਪ੍ਰੋਟੀਨ। ਜਦੋਂ ਤੁਹਾਡੀਆਂ ਲੋ ਡੈਂਸਿਟੀ ਜਾਂ ਹਾਈ ਡੈਂਸਿਟੀ ਲਿਪੋਪ੍ਰੋਟੀਨ ਵੱਧਦਾ ਹੈ, ਤਾਂ ਇਹ ਤੁਹਾਨੂੰ ਕੀ ਕੀ ਰੋਗ ਲਾਉਂਦਾ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ। ਹਰੀਆਂ ਪੱਤੇਦਾਰ ਸਬਜ਼ੀਆਂ, ਸਲਾਦ, ਲਸਣ, ਅਰਜਨ ਦਾ ਛਿੱਲੜ ਜਿਸ ਨੂੰ ਅਰਜਨ ਦੀ ਛਾਲ ਵੀ ਕਿਹਾ ਜਾਂਦਾ ਹੈ, ਦਲੀਆ, ਓਟਸ, ਅਲਸੀ ਦੇ ਬੀਜ, ਇਹ ਚੀਜ਼ਾਂ ਕਿਵੇਂ ਸਾਡੇ ਸਰੀਰ ਤੇ ਅਸਰ ਪਾਉਂਦੀਆਂ, ਅੱਜ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦਿਆਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਤੇ ਵੀਡੀਓ ਦੇਖੋ, ਹੋ ਸਕਿਆ ਵੀਡੀਓ। ਸਤਿ ਸ਼੍ਰੀ ਅਕਾਲ ਦੋਸਤੋ, ਕਾਫੀ ਵੀਰਾਂ ਦੇ ਮੈਸੇਜ ਆ ਰਹੇ ਸੀ ਕਿ ਸਾਨੂੰ ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਟੈਨਸ਼ਨ ਬਹੁਤ ਹੋ ਜਾਂਦੀ ਹੈ, ਸਾਹ ਚੜ੍ਹਨ ਲੱਗ ਜਾਂਦਾ ਹੈ ਜਾਂ ਫਿਰ ਥਕਾਵਟ ਰਹਿਣ ਲੱਗ ਜਾਂਦੀ ਹੈ। ਸੋ ਇਹਨਾਂ ਪਿੱਛੇ ਕੀ ਕਾਰਨ ਹੁੰਦਾ, ਅੱਜ ਆਪਾਂ ਜਾਣਾਂਗੇ। ਅੱਜ ਗੱਲ ਕਰਾਂਗੇ ਕੋਲੈਸਟ੍ਰੋਲ ਬਾਰੇ। ਕੋਲੈਸਟ੍ਰੋਲ ਵਧਣ ਦੇ ਜਾਂ ਨੁਕਸਾਨ ਕੀ ਕੀ ਹੁੰਦੇ ਆ, ਅੱਜ ਆਪਾਂ ਇਹਨਾਂ ਬਾਰੇ ਗੱਲ ਕਰਾਂਗੇ। ਜੇਕਰ ਤੁਹਾਡਾ ਕੋਲੈਸਟ੍ਰੋਲ ਵਧਿਆ ਹੋਇਆ ਤਾਂ ਤੁਹਾਨੂੰ ਕੀ ਕੀ ਸਮੱਸਿਆਵਾਂ ਆ ਸਕਦੀਆਂ, ਕੀ ਆਪਾਂ ਨੂੰ ਕਰਨਾ ਚਾਹੀਦਾ ਹੈ, ਕਿੱਦਾਂ ਦਾ ਆਪਾਂ ਨੂੰ ਇਲਾਜ ਕਰਨਾ ਚਾਹੀਦਾ ਹੈ, ਅੱਜ ਇਸ ਬਾਰੇ ਗੱਲ ਕਰਾਂਗੇ। ਕੋਲੈਸਟ੍ਰੋਲ ਦੋ ਤਰ੍ਹਾਂ ਦਾ ਹੁੰਦਾ ਜੀ, ਇੱਕ ਹੁੰਦਾ HDL ਤੇ ਇੱਕ ਹੁੰਦਾ LDL। HDL ਦੇ ਵਿੱਚ ਹੁੰਦਾ ਜੀ ਹਾਈ ਡੈਂਸਿਟੀ ਲਿਪੋਪ੍ਰੋਟੀਨ ਤੇ ਇਸ ਦਾ ਕੰਮ ਹੁੰਦਾ ਸਰੀਰ ਦੇ ਵਿੱਚ ਜਿਹੜਾ ਵਾਧੂ ਦਾ ਕੋਲੈਸਟ੍ਰੋਲ ਹੁੰਦਾ ਉਸ ਨੂੰ ਲੀਵਰ ਤੱਕ ਲੈ ਕੇ ਜਾਣਾ ਤੇ ਫਿਰ ਉਸ ਨੂੰ ਬਾਹਰ ਕੱਢ ਦੇਣਾ। ਇਸ ਦੇ ਨਾਲ ਆਪਣੇ ਸਰੀਰ ਦੇ ਵਿੱਚ, ਹਾਰਟ ਦੇ ਵਿੱਚ, ਦਿਲ ਦੀਆਂ ਧਮਨੀਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ, ਜਿਸ ਦੇ ਨਾਲ ਤੁਹਾਨੂੰ ਹਾਰਟ ਅਟੈਕ ਵਰਗੀ ਜਿਹੜੀ ਸਮੱਸਿਆ ਹੁੰਦੀ ਹੈ ਉਸ ਤੋਂ ਰਾਹਤ ਮਿਲਦੀ ਹੈ। ਤੇ ਦੂਸਰਾ ਜੇਕਰ ਆਪਾਂ ਗੱਲ ਕਰੀਏ LDL ਦੀ, ਲੋ ਡੈਂਸਿਟੀ ਲਿਪੋਪ੍ਰੋਟੀਨ, ਇਸ ਦੇ ਵਧਣ ਨਾਲ ਜਾਂ ਇਸ ਦੇ ਘਟਣ ਨਾਲ ਕਾਫੀ ਸਾਰੀਆਂ ਸਮੱਸਿਆਵਾਂ ਹੁੰਦੀਆਂ, ਜਿਵੇਂ ਕਿ ਜੇਕਰ ਇਹ ਵੱਧ ਜਾਂਦਾ ਹੈ ਤਾਂ ਖੂਨ ਦੀਆਂ ਨਾੜਾਂ ਦੇ ਵਿੱਚ ਬਲੌਕੇਜ ਰਹਿਣ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਤੁਹਾਨੂੰ ਹਾਰਟ ਅਟੈਕ ਦੀ ਸਮੱਸਿਆ ਆ ਸਕਦੀ ਹੈ, ਬ੍ਰੇਨ ਸਟ੍ਰੋਕ ਦੀ ਸਮੱਸਿਆ ਆ ਸਕਦੀ ਹੈ, ਥਕਾਵਟ ਰਹਿਣ ਲੱਗ ਜਾਂਦੀ ਹੈ, ਸਾਹ ਚੜ੍ਹਨ ਲੱਗ ਜਾਂਦਾ ਹੈ। ਜਿੱਥੇ ਕੋਲੈਸਟ੍ਰੋਲ ਸੈੱਲਾਂ ਦੀ ਬਾਹਰੀ ਪਰਤ ਨੂੰ ਬਣਾਉਣ 'ਚ ਮਦਦ ਕਰਦਾ ਹੈ, ਉੱਥੇ ਹੀ ਇਹ ਟੈਸਟੋਸਟੀਰੋਨ ਤੇ ਐਸਟ੍ਰੋਜਨ ਵਰਗੇ ਹਾਰਮੋਨ ਵੀ ਪੈਦਾ ਕਰਦਾ ਹੈ। ਬਾਕੀ ਜੀ ਇਹ ਬਾਈਲ ਜੂਸ ਬਣਾਉਣ ਦੇ ਵਿੱਚ ਵੀ ਮਦਦ ਕਰਦਾ ਹੈ। ਬਾਈਲ ਜੂਸ ਤੁਹਾਨੂੰ ਸਭ ਨੂੰ ਪਤਾ ਹੈ ਕਿ ਬਾਈਲ ਜੂਸ ਕਾਰਨ ਹੀ ਆਪਣਾ ਜਿਹੜਾ ਖਾਣਾ ਹੈ ਉਹ ਪਚ ਜਾਂਦਾ ਹੈ, ਹਜ਼ਮ ਹੋ ਜਾਂਦਾ ਹੈ। ਤੁਸੀਂ ਦੇਖਿਆ ਹੋਣਾ ਜੀ ਕਈ ਵਾਰੀ ਬੈਠੇ ਬਿਠਾਏ ਟੈਨਸ਼ਨ ਹੋ ਜਾਂਦੀ ਹੈ, ਬਿਨਾਂ ਮਤਲਬ ਤੋਂ ਟੈਨਸ਼ਨ ਰਹਿਣ ਲੱਗ ਜਾਂਦੀ ਹੈ। ਆਪਾਂ ਸੋਚਦੇ ਨਹੀਂ ਹੈਗੇ, ਕਈ ਵਾਰੀ ਕੋਲੈਸਟ੍ਰੋਲ ਘਟਣ ਕਾਰਨ ਸਟ੍ਰੈਸ ਅਤੇ ਟੈਨਸ਼ਨ ਰਹਿਣ ਲੱਗ ਜਾਂਦੀ ਹੈ। ਕੁਝ ਮਸਲਿਆਂ 'ਚ ਦੇਖਿਆ ਗਿਆ ਕਿ ਇਹ ਕੈਂਸਰ ਦਾ ਵੀ ਕਾਰਨ ਬਣਦਾ ਜੇਕਰ ਤੁਹਾਡਾ ਕੋਲੈਸਟ੍ਰੋਲ ਘਟਦਾ ਹੈ। ਸੋ ਜੇਕਰ ਕਿਸੇ ਪ੍ਰੈਗਨੈਂਟ ਲੇਡੀ ਦਾ ਕੋਲੈਸਟ੍ਰੋਲ ਘਟ ਜਾਵੇ ਤਾਂ ਉਹਨਾਂ ਨੂੰ ਜਿਹੜੀ ਪ੍ਰੈਗਨੈਂਸੀ ਹੈ ਉਸ ਸਮੇਂ ਤੋਂ ਪਹਿਲਾਂ ਹੋ ਜਾਂਦੀ ਹੈ। ਦੋਸਤੋ, ਜੇਕਰ ਤੁਸੀਂ ਬਾਹਰ ਦਾ ਤਲਿਆ ਫਲਿਆ ਜ਼ਿਆਦਾ ਖਾਂਦੇ ਹੋ, ਜਿਵੇਂ ਪਕੌੜੇ ਹੋ ਗਏ, ਸਮੋਸੇ ਹੋ ਗਏ ਜਾਂ ਫਿਰ ਤਲੀਆਂ ਹੋਈਆਂ ਚੀਜ਼ਾਂ ਹੋ ਗਈਆਂ, ਤੇ ਜੇਕਰ ਆਪਾਂ ਗੱਲ ਕਰੀਏ ਤਾਂ ਤੁਸੀਂ ਜੇਕਰ ਰਿਫਾਈਨਡ 'ਚ ਬਣਿਆ ਹੋਇਆ ਜ਼ਿਆਦਾ ਖਾਣਾ ਖਾਓਗੇ ਤਾਂ ਇਹ ਨਾੜਾਂ ਦੇ ਵਿੱਚ ਜੰਮਣਾ ਸ਼ੁਰੂ ਹੋ ਜਾਂਦਾ ਹੈ, ਜਿਸ ਤੋਂ ਬਾਅਦ ਤੁਹਾਨੂੰ ਅੱਗੇ ਬਿਮਾਰੀਆਂ ਜਿਹੜੀਆਂ ਹੋਰ ਲੱਗਣ ਲੱਗ ਜਾਂਦੀਆਂ। ਜੇਕਰ ਤੁਸੀਂ ਮਿੱਠਾ ਵਗੈਰਾ ਜ਼ਿਆਦਾ ਯੂਜ਼ ਕਰਦੇ ਹੋ ਤਾਂ ਤੁਹਾਡਾ ਟ੍ਰਾਈਗਲਿਸਰਾਈਡ ਵੱਧ ਸਕਦਾ ਹੈ। ਸੋ ਇਹਨਾਂ ਚੀਜ਼ਾਂ ਤੋਂ ਬਚੋ, ਤਾਜ਼ੀਆਂ ਹਰੀਆਂ ਸਬਜ਼ੀਆਂ, ਸਲਾਦ ਵਗੈਰਾ ਇਹ ਜ਼ਿਆਦਾ ਲਓ। ਬਾਕੀ ਜੇਕਰ ਤੁਸੀਂ ਮਲਾਈ ਵਗੈਰਾ ਦੁੱਧ ਦੇ ਵਿੱਚ ਜ਼ਿਆਦਾ ਲੈ ਰਹੇ ਹੋ ਤਾਂ ਇਹ ਵੀ ਤੁਹਾਨੂੰ ਨੁਕਸਾਨ ਕਰ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਦੁੱਧ ਦਾ ਜਿਹੜੇ ਹਾਲਾਤ ਬਣਦੇ ਜਾ ਰਹੇ ਕੋਈ ਜ਼ਿਆਦਾ ਚੰਗੇ ਨਹੀਂ ਹੈਗੇ। ਜੇਕਰ ਤੁਸੀਂ ਦੁੱਧ ਵਗੈਰਾ ਬਾਹਰੋਂ ਲੈ ਰਹੇ ਹੋ ਤਾਂ ਕਿਸੇ ਭਰੋਸੇਯੋਗ ਬੰਦੇ ਤੋਂ ਲਓ ਤਾਂ ਕਿ ਤੁਹਾਡੀ ਸਿਹਤ ਜਿਹੜੀ ਹੈ ਉਹ ਚੰਗੀ ਰਹਿ ਸਕੇ। ਜੇਕਰ ਤੁਹਾਡੇ ਘਰ ਦਾ ਦੁੱਧ ਹੈਗਾ ਤਾਂ ਤੁਸੀਂ ਕਾੜ ਕੇ ਪੀਓ, ਜੇਕਰ ਤੁਸੀਂ ਬਾਹਰੋਂ ਲੈ ਰਹੇ ਹੋ ਦੁੱਧ ਤਾਂ ਤੁਸੀਂ ਕਿਸੇ ਭਰੋਸੇਯੋਗ ਸ਼ਖਸ ਤੋਂ ਲਓ ਤਾਂ ਕਿ ਤੁਹਾਡੀ, ਤੁਹਾਡੇ ਬੱਚਿਆਂ ਦੀ ਸਿਹਤ ਜਿਹੜੀ ਉਹ ਬੈਟਰ ਹੋ ਸਕੇ, ਵਧੀਆ ਹੋ ਸਕੇ। ਬਾਕੀ ਦੋਸਤੋ, ਜੇਕਰ ਤੁਸੀਂ ਹਰ ਰੋਜ਼ ਸੈਰ ਕਰੋਗੇ, ਕਸਰਤ ਕਰੋਗੇ, ਐਕਸਰਸਾਈਜ਼ ਕਰੋਗੇ, ਤਾਂ ਤੁਹਾਨੂੰ ਇਸ ਦਾ ਬਹੁਤ ਜ਼ਿਆਦਾ ਸਰੀਰ ਨੂੰ ਲਾਭ ਮਿਲੇਗਾ। ਇਸ ਦੇ ਨਾਲ ਨਾਲ ਜੇਕਰ ਤੁਹਾਡੇ ਘਰੇ, ਜੇਕਰ ਖੇਤ ਆਪਣੇ ਹੈਗੇ ਫਿਰ ਤਾਂ ਵੱਖਰੀ ਗੱਲ ਹੈ, ਜੇਕਰ ਤੁਹਾਡੇ ਘਰੇ ਪਾਰਕ ਵਗੈਰਾ ਹੈਗੀ ਹੈ ਤਾਂ ਤੁਸੀਂ ਉਸ ਦੇ ਵਿੱਚ ਹਰੀਆਂ ਸਬਜ਼ੀਆਂ, ਪੱਤੇਦਾਰ ਸਬਜ਼ੀਆਂ ਇਹ ਵੀ ਲਗਾ ਸਕਦੇ ਹੋ। ਨਾਲੇ ਆਪਣੀ ਤੁਹਾਡੀ ਸਿਹਤ ਵਧੀਆ ਹੋਏਗੀ, ਤੁਸੀਂ ਤੰਦਰੁਸਤ ਰਹੋਗੇ, ਤੁਹਾਡਾ ਪਰਿਵਾਰ ਤੰਦਰੁਸਤ ਰਹੇਗਾ। ਕਿਉਂਕਿ ਜਿੰਨਾ ਵੀ ਆਪਾਂ ਬਾਜ਼ਾਰੋਂ ਲੈ ਕੇ ਖਾ ਰਹੇ ਹਾਂ, ਬਹੁਤ ਜ਼ਿਆਦਾ ਇਹ ਨੁਕਸਾਨ ਕਰ ਰਿਹਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿੰਨਾ ਦੁੱਧ ਦੇ ਜਿਹੜੇ ਅੱਜ ਕੱਲ੍ਹ ਹਾਲਾਤ ਹੋਏ ਪਏ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ। ਸੋ ਇਹ ਚੀਜ਼ਾਂ ਆਪਣੀ ਸਿਹਤ ਨੂੰ, ਆਪਣੀ ਮਾਨਸਿਕਤਾ ਨੂੰ ਖਰਾਬ ਕਰਦੀਆਂ ਜਾ ਰਹੀਆਂ। ਗੁੱਡ ਕੋਲੈਸਟ੍ਰੋਲ ਦੇ ਉੱਤੇ ਸਭ ਤੋਂ ਜ਼ਿਆਦਾ ਅਸਰ ਪਾਉਂਦੀ ਹੈ ਜ਼ਿਆਦਾ ਮਾਤਰਾ 'ਚ ਪੀਤੀ ਹੋਈ ਸ਼ਰਾਬ, ਨਸ਼ਾ ਕੀਤਾ ਹੋਇਆ, ਜਾਂ ਫਿਰ ਜੇਕਰ ਤੁਸੀਂ ਜ਼ਿਆਦਾ ਸਿਗਰਟ ਵਗੈਰਾ ਪੀ ਰਹੇ ਹੋ, ਇਹ ਗੁੱਡ ਕੋਲੈਸਟ੍ਰੋਲ ਦੇ ਉੱਤੇ ਸਭ ਤੋਂ ਜ਼ਿਆਦਾ ਪ੍ਰਭਾਵ ਪਾਉਂਦੀ ਹੈ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ, ਆਪਣੀ ਸਿਹਤ ਵਧੀਆ ਕਰੋ। ਤੇ ਦੋਸਤੋ, ਜੇਕਰ ਹੁਣ ਆਪਾਂ ਗੱਲ ਕਰੀਏ ਘਰੇਲੂ ਇਲਾਜ ਦੀ, ਤਾਂ ਆਪਣੇ ਆਲੇ ਦੁਆਲੇ ਬਹੁਤ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਜਿਨ੍ਹਾਂ ਦੇ ਨਾਲ ਆਪਾਂ ਆਪਣੇ ਸਰੀਰ ਨੂੰ ਸਿਹਤਯਾਬ ਕਰ ਸਕਦੇ ਹਾਂ। ਜਿਵੇਂ ਕਿ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਹੈਗਾ ਲਸਣ। ਤੁਸੀਂ ਤਕਰੀਬਨ 2 ਕਲੀਆਂ ਲਸਣ ਦੀਆਂ ਸ਼ਾਮੀ 5 ਵਜੇ ਦੇ ਨੇੜੇ ਜੇਕਰ ਭੁੰਨ ਕੇ ਖਾਓਗੇ, ਤੁਸੀਂ ਅੱਗ ਦੇ ਵਿੱਚ ਭੁੰਨ ਸਕਦੇ ਹੋ ਜਾਂ ਫਿਰ ਕਿਸੇ ਸੂਈ ਵਗੈਰਾ ਦੇ ਵਿੱਚ ਪਾ ਕੇ ਗੈਸ ਦੇ ਉੱਤੇ ਰੋਸਟ ਕਰ ਲਿਓ। ਸੋ ਜੇਕਰ ਤੁਸੀਂ ਇਸ ਤਰੀਕੇ ਨਾਲ ਲਸਣ ਖਾਓਗੇ, ਤੁਸੀਂ 10 ਤੋਂ 12 15 ਦਿਨਾਂ ਦੇ ਵਿੱਚ ਇਸ ਦੇ ਕਮਾਲ ਦੇ ਰਿਜ਼ਲਟ ਦੇਖੋਗੇ। ਕੱਚਾ ਲਸਣ ਖਾਣ ਨਾਲੋਂ ਜੇਕਰ ਤੁਸੀਂ ਭੁੰਨ ਕੇ ਲਸਣ ਖਾਓਗੇ ਤਾਂ ਇਹ ਬਹੁਤ ਜ਼ਿਆਦਾ ਅਸਰਦਾਰ ਤੇ ਕਾਰਗਰ ਹੈਗਾ ਜੀ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰੋ ਜਿਨ੍ਹਾਂ ਦੇ ਕੋਲੈਸਟ੍ਰੋਲ, ਟ੍ਰਾਈਗਲਿਸਰਾਈਡ ਵਧੇ ਹੋਏ ਆ। ਸੋ ਬਹੁਤ ਕਾਰਗਰ ਹੈ ਜੀ ਇਹ। ਇਸ ਦੇ ਨਾਲ ਨਾਲ ਤੁਸੀਂ ਰਾਤ ਨੂੰ ਇੱਕ ਚਮਚ ਮੇਥੀ ਦਾਣਾ ਅੱਧੇ ਪੌਣੇ ਗਲਾਸ ਪਾਣੀ ਦੇ ਵਿੱਚ ਭਿਉਂ ਕੇ ਛੱਡ ਦਿਓ ਤੇ ਸਵੇਰੇ ਜੇਕਰ ਤੁਸੀਂ ਇਸ ਪਾਣੀ ਨੂੰ ਪੀਓਗੇ ਤਾਂ ਇਸ ਦੇ ਵੀ ਬਹੁਤ ਕਮਾਲ ਦੇ ਰਿਜ਼ਲਟ ਹੈ। ਇਸ ਦੇ ਨਾਲ ਵੀ ਖੂਨ ਦੀ ਸਫਾਈ ਹੋ ਜਾਂਦੀ ਹੈ, ਪਰ ਇਸ ਨੂੰ ਰੂਟੀਨ ਦੇ ਵਿੱਚ ਜ਼ਿਆਦਾ ਨਾ ਲਿਓ ਕਿਉਂਕਿ ਇਸ ਦੇ ਨਾਲ ਕਈ ਵਾਰੀ ਖੂਨ ਗਾੜ੍ਹਾ ਹੋ ਜਾਂਦਾ ਹੈ। ਜੇਕਰ ਤੁਸੀਂ ਮੇਥੀ ਦਾਣੇ ਵਾਲਾ ਪਾਣੀ ਪੀਂਦੇ ਰਹੋਗੇ ਲਗਾਤਾਰ ਇੱਕ ਮਹੀਨਾ ਪੀ ਕੇ, ਤੁਸੀਂ ਵਿੱਚ ਨੂੰ 10-15 ਦਿਨ ਦਾ ਗੈਪ ਰੱਖ ਕੇ ਫਿਰ ਦੁਬਾਰਾ ਇਸ ਨੂੰ ਯੂਜ਼ ਕਰ ਸਕਦੇ ਹੋ। ਜੇਕਰ ਤੁਹਾਨੂੰ ਪਹਿਲਾਂ ਲੱਗਿਆ ਕਿ ਮੈਨੂੰ ਫਰਕ ਪੈ ਗਿਆ ਤਾਂ ਤੁਸੀਂ ਇਸ ਨੂੰ ਪਹਿਲਾਂ ਵੀ ਛੱਡ ਸਕਦੇ ਹੋ। ਇਸਦਾ ਜਦੋਂ ਵੀ ਆਪਣੇ ਸਰੀਰ ਦੇ ਵਿੱਚ ਕੋਈ ਘਾਟ ਪੂਰੀ ਹੋ ਜਾਂਦੀ ਹੈ ਤਾਂ ਸਰੀਰ ਤੋਂ ਪਤਾ ਚੱਲਣ ਲੱਗ ਜਾਂਦਾ, ਤੁਹਾਡੇ ਫੇਸ ਦੇ ਇੰਪ੍ਰੈਸ਼ਨ ਚੇਂਜ ਹੋ ਜਾਂਦੇ ਆ, ਕਾਫੀ ਚੀਜ਼ਾਂ ਦੇ ਵਿੱਚ ਆਪਣੇ ਫੇਸ ਦੇ ਵਿੱਚ ਸੁਧਾਰ ਆ ਜਾਂਦਾ ਹੈ। ਜੇਕਰ ਤੁਸੀਂ ਦੇਖਣਾ ਚਾਹੁੰਦੇ ਹੋ ਕਿ ਕਿੱਦਾਂ ਫਰਕ ਪਤਾ ਚੱਲਦਾ ਹੈ, ਤਾਂ ਤੁਸੀਂ ਕੋਈ ਵੀ ਬਿਮਾਰੀ ਦਾ ਇਲਾਜ, ਟ੍ਰੀਟਮੈਂਟ ਲੈਣ ਤੋਂ ਪਹਿਲਾਂ ਆਪਣੀ ਇੱਕ ਸੈਲਫੀ ਲੈ ਲਓ। ਉਸ ਤੋਂ ਬਾਅਦ ਜਦੋਂ ਤੁਸੀਂ ਠੀਕ ਹੋ ਜਾਓਗੇ, ਜਦੋਂ ਤੁਸੀਂ ਉਹ ਸੈਲਫੀ ਦੇਖੋਗੇ ਦੁਬਾਰੇ, ਆਪਣੇ ਉਸ ਚਿਹਰੇ ਨੂੰ ਮੈਚ ਕਰਾਓਗੇ, ਤੁਹਾਨੂੰ ਖੁਦ ਪਤਾ ਚੱਲ ਜਾਏਗਾ ਕਿ ਪਹਿਲਾਂ ਕੀ ਹਾਲਾਤ ਸੀਗੇ ਤੇ ਹੁਣ ਕੀ ਹਾਲਾਤ ਹੋਏ ਆ ਤੇ ਸੁਧਾਰ ਕੀ ਹੋਇਆ ਇਹਨਾਂ ਚੀਜ਼ਾਂ ਦੇ ਵਿੱਚ। ਬੁੱਲ੍ਹਾਂ ਤੋਂ ਪਤਾ ਚੱਲ ਜਾਂਦਾ, ਨੱਕ ਤੋਂ, ਅੱਖਾਂ ਤੋਂ, ਕਾਫੀ ਸਰੀਰ ਦੇ ਇਦਾਂ ਦੇ ਰੋਗ ਹੁੰਦੇ ਜਿਹੜੇ ਤੁਹਾਡੇ ਚਿਹਰਾ ਹੀ ਦੱਸ ਦਿੰਦਾ ਹੈ। ਦੋਸਤੋ, ਜੇਕਰ ਅਗਲੇ ਨੁਸਖੇ ਦੀ ਗੱਲ ਕਰੀਏ ਤਾਂ ਉਸ ਦੇ ਲਈ ਤੁਸੀਂ ਅਲਸੀ ਦੇ ਬੀਜ ਭੁੰਨ ਕੇ ਖਾ ਸਕਦੇ ਹੋ। ਅਲਸੀ ਦੇ ਵਿੱਚ ਓਮੇਗਾ 3 ਫੈਟੀ ਐਸਿਡ ਹੁੰਦਾ ਹੈ ਤੇ ਖੂਨ ਪਤਲਾ ਕਰਨ 'ਚ ਇਹ ਮਦਦ ਕਰਦਾ ਹੈ। ਜੇਕਰ ਤੁਸੀਂ ਇੱਕ ਚਮਚ ਭੁੰਨੇ ਹੋਏ ਅਲਸੀ ਦੇ ਬੀਜ ਹਰ ਰੋਜ਼ ਖਾਓਗੇ ਤਾਂ ਇਸ ਦੇ ਬਹੁਤ ਜ਼ਿਆਦਾ ਕਮਾਲ ਦੇ ਰਿਜ਼ਲਟ ਸਰੀਰ ਦੇ ਉੱਤੇ ਦਿਖਦੇ ਆ। ਤੇ ਇਹਨਾਂ ਤੋਂ ਵੀ ਅੱਗੇ ਜੇਕਰ ਆਪਾਂ ਗੱਲ ਕਰੀਏ ਤਾਂ ਤੁਸੀਂ ਅਰਜਨ ਦੀ ਜਿਹੜੇ ਛਿੱਲੜ ਹੁੰਦਾ ਹੈ, ਜਿਹਨੂੰ ਅਰਜਨ ਦੀ ਛਾਲ ਕਿਹਾ ਜਾਂਦਾ ਹੈ, ਜੇਕਰ ਤੁਸੀਂ ਇੱਕ ਚਮਚ ਅਰਜਨ ਦੀ ਛਾਲ ਦੇ ਪਾਊਡਰ ਨੂੰ ਤਕਰੀਬਨ 1-1.5 ਗਲਾਸ ਪਾਣੀ 'ਚ ਰਾਤ ਨੂੰ ਭਿਉਂ ਕੇ ਛੱਡ ਦਿਓ ਤੇ ਸਵੇਰੇ ਇਸ ਨੂੰ ਕਾੜ੍ਹ ਕੇ ਤੁਸੀਂ ਇਸ ਦਾ ਕਾੜ੍ਹਾ ਬਣਾ ਕੇ ਅੱਧਾ ਗਲਾਸ ਕਰਕੇ ਜੇਕਰ ਤੁਸੀਂ ਪੀਓਗੇ ਤਾਂ ਇਹ ਸਰੀਰ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਪਾਉਂਦਾ ਹੈ। ਇਸ ਦੇ ਨਾਲ ਜਿਹੜੀ ਹਾਰਟ ਦੀ, ਦਿਲ ਦੀ ਸਿਹਤ ਹੈ, ਉਹ ਵਧੀਆ ਹੁੰਦੀ ਹੈ। ਨਸਾਂ ਦੇ ਵਿੱਚ ਜੇਕਰ ਬਲੋਕੇਜ ਹੈਗੀ ਹੈ, ਉਹ ਕਲੀਅਰ ਹੁੰਦੀ ਹੈ। ਬਾਕੀ ਚਿਹਰੇ ਦੇ ਉੱਤੇ ਵੀ ਇਸ ਦੇ ਪੀਣ ਦੇ ਨਾਲ ਰੌਣਕ ਆਉਂਦੀ ਹੈ। ਤੁਸੀਂ ਕੀ ਕਰਨਾ ਕਿ ਇੱਕ ਚਮਚ, ਤਕਰੀਬਨ ਇੱਕ ਵੱਡੇ ਗਲਾਸ ਪਾਣੀ ਦੇ ਵਿੱਚ ਇੱਕ ਚਮਚ ਅਰਜਨ ਦੀ ਛਾਲ ਦਾ ਪਾਊਡਰ ਹੈ ਜਿਹੜਾ, ਉਹ ਰਾਤ ਨੂੰ ਭਿਉਂ ਕੇ ਛੱਡ ਦੇਣਾ ਹੈ ਤੇ ਸਵੇਰੇ ਤੁਸੀਂ ਇਸ ਪਾਣੀ ਨੂੰ ਕਾੜ੍ਹ ਲੈਣਾ ਹੈ। ਕਾੜ੍ਹ ਕਾੜ੍ਹ ਕੇ ਜਦੋਂ ਅੱਧਾ ਗਲਾਸ ਰਹਿ ਗਿਆ ਤਾਂ ਤੁਸੀਂ ਇਹਨੂੰ ਛਾਣ ਪੂਣ ਕੇ ਠੰਡਾ ਕਰਕੇ ਹਰ ਰੋਜ਼ ਸਵੇਰੇ ਖਾਲੀ ਪੇਟ ਪੀ ਲੈਣਾ ਹੈ। ਲਗਾਤਾਰ ਤੁਸੀਂ 1.5-2 ਮਹੀਨੇ ਪੀ ਕੇ ਫਿਰ ਦੁਬਾਰੇ ਵਿੱਚ ਨੂੰ ਗੈਪ ਰੱਖ ਕੇ ਫਿਰ ਦੁਬਾਰੇ ਇਸ ਨੂੰ ਸ਼ੁਰੂ ਕਰ ਸਕਦੇ ਹੋ। ਬਹੁਤ ਕਮਾਲ ਦੇ ਰਿਜ਼ਲਟ ਹੈ ਜੀ। ਜ਼ਰੂਰ ਜੇਕਰ ਕਿਸੇ ਨੂੰ ਜ਼ਰੂਰਤ ਹੈਗੀ ਤਾਂ ਪੀ ਕੇ ਦੇਖੋ। ਦੋਸਤੋ, ਇਸ ਦੇ ਨਾਲ ਨਾਲ ਤੁਸੀਂ ਓਟਸ ਜਾਂ ਫਿਰ ਦਲੀਆ ਖਾ ਸਕਦੇ ਹੋ। ਇਹਨਾਂ ਦੇ ਵਿੱਚ ਸੋਲਿਊਬਲ ਫਾਈਬਰ ਨਾਮਕ ਤੱਤ ਹੁੰਦਾ ਹੈ, ਜਿਹੜਾ ਕਿ ਸਰੀਰ ਦੇ ਵਿੱਚ ਕੋਲੇਸਟ੍ਰੋਲ ਨੂੰ ਜਜ਼ਬ ਹੋਣ ਤੋਂ ਰੋਕਦਾ ਹੈ। ਸੋ ਇਹ ਚੀਜ਼ਾਂ ਜੇਕਰ ਤੁਸੀਂ ਖਾਓਗੇ, ਕਿੰਨਾ ਚੀਜ਼ਾਂ ਤੁਹਾਨੂੰ ਮੈਂ ਦੱਸੀਆਂ, ਤਾਂ ਇਹਨਾਂ ਵਿੱਚ ਤੁਸੀਂ ਕੁਝ ਵੀ ਖਾ ਸਕਦੇ ਹੋ ਜਿਹੜਾ ਕਿ ਤੁਹਾਡੀ ਸਿਹਤ ਵਾਸਤੇ ਵਧੀਆ ਹੀ ਹੈ। ਜੇਕਰ ਫਿਰ ਵੀ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਨੰਬਰ ਅਸੀਂ ਸਕਰੀਨ ਤੇ ਚਲਾ ਦਿਆਂਗੇ। ਸਾਡਾ ਪਤਾ ਹੈਗਾ ਜੀ ਪੁਰਾਣਾ ਬੱਸ ਸਟੈਂਡ, ਨੇੜੇ ਤੇਜਾ ਸਿੰਘ ਪੈਟਰੋਲ ਪੰਪ, GT road, Sirhind. ਸੋ ਵੀਰਵਾਰ ਸਾਡੇ ਇੱਥੇ ਆਫ ਹੁੰਦਾ ਜੀ, ਐਤਵਾਰ ਮੈਂ 1 ਵਜੇ ਤੱਕ ਬੈਠਦਾ ਹਾਂ। ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਸਰੀਰਕ ਰੋਗ ਜਿਹੜਾ ਤੁਹਾਡਾ ਨਹੀਂ ਠੀਕ ਹੋ ਰਿਹਾ, ਤੁਸੀਂ ਸਾਡੇ ਨਾਲ ਆ ਕੇ ਗੱਲ ਕਰ ਸਕਦੇ ਹੋ, ਆਪਣੀ ਬਿਮਾਰੀ ਡਿਸਕਸ ਕਰ ਸਕਦੇ ਹੋ। ਸਾਡੇ ਇੱਥੇ ਕਿਸੇ ਵੀ ਤਰ੍ਹਾਂ ਦੀ ਸਲਾਹ ਦੇਣ ਦੀ ਕੋਈ ਫੀਸ ਨਹੀਂ ਹੈਗੀ, ਤੁਸੀਂ ਸਲਾਹ ਲੈ ਕੇ ਜਾ ਸਕਦੇ ਹੋ। ਸੋ ਦੋਸਤੋ, ਕਈ ਬਿਮਾਰੀਆਂ ਇੱਦਾਂ ਦੀਆਂ ਹੁੰਦੀਆਂ, ਅਸੀਂ ਦੇਖਦੇ ਰਹਿੰਦੇ ਹਾਂ ਇੱਥੇ ਕਿ ਕਈ ਵਾਰੀ ਬਿਮਾਰੀ ਕੋਈ ਹੁੰਦੀ ਹੈ, ਸੋ ਮਰੀਜ਼ ਦਵਾਈਆਂ ਕੋਈ ਖਾਈ ਜਾਂਦਾ ਹੈ। ਜੇਕਰ ਤੁਸੀਂ ਸਾਡੇ ਕੋਲ ਆ ਕੇ ਆਪਣੀ ਬਿਮਾਰੀ ਡਿਸਕਸ ਕਰੋਗੇ ਤਾਂ ਤੁਹਾਨੂੰ ਉਸ ਦਾ ਰਿਜ਼ਲਟ ਹੀ ਮਿਲੇਗਾ। ਸੋ ਦੋਸਤੋ, ਛੋਟੀ ਸੀਗੀ ਜਾਣਕਾਰੀ, ਉਮੀਦ ਕਰਦਾ ਤੁਹਾਨੂੰ ਜਾਣਕਾਰੀ ਇਹ ਵਧੀਆ ਲੱਗੀ ਹੋਣੀ ਹੈ। ਹੋ ਸਕੇ ਵੀਡੀਓ ਸ਼ੇਅਰ ਕਰ ਦਿਓ, ਕਿਸੇ ਵੀਰ ਭਾਈ ਦਾ ਫਾਇਦਾ ਹੋ ਸਕੇ। ਮੈਨੂੰ ਦਿਓ ਆਗਿਆ, ਨੈਕਸਟ ਵੀਡੀਓ 'ਚ ਜਲਦ ਮਿਲਦੇ ਹਾਂ। ਸਤਿ ਸ਼੍ਰੀ ਅਕਾਲ। ਸੋ ਜੇਕਰ ਕਿਸੇ ਪ੍ਰੈਗਨੈਂਟ ਲੇਡੀ ਦਾ ਕੋਲੇਸਟ੍ਰੋਲ ਘਟ ਜਾਵੇ ਤਾਂ ਉਹਨਾਂ ਨੂੰ ਜਿਹੜੀ ਪ੍ਰੈਗਨੈਂਸੀ ਹੈ ਉਸ ਸਮੇਂ ਤੋਂ ਪਹਿਲਾਂ ਹੋ ਜਾਂਦੀ ਹੈ।